ਚਮਕੌਰ ਦੀ ਗੜੀ ਭਾਈ ਦਇਆ ਸਿੰਘ ਔਰ ਕਲਗੀਧਰ ਪਾਤਸ਼ਾਹ ਦੋਨੋਂ ਹਨ ਕੀ ਕਹਿ ਰਹੇ ਨੇ ਪਾਤਸ਼ਾਹ ਭਾਈ ਦਇਆ ਸਿੰਘ ਜੀ ਵਾਤਾਵਰਨ ਕਿਦਾਂ ਦਾ ਹੈ ਬਦਲਾ ਚੋਂ ਬਿਜਲੀ ਜੇ ਮਕੇ ਸੀਗੀ ਮਾਰਦੀ रुशनाई सुनहरी जे तार बदिल चो बिजली चमके सी मारई jaan सुनरी जे तार दि वले निगा गई जादा तार दी ओ, उहो वटां लोथ लेके बेठा सी जुजार दी। दया वले निगाह गई जारी पपा लोथ लेक बेठा सी जुजार जी मौत जे नशे च زندگی سی چوم دی بولے دیا شنگ لاش تک کے معصوم دی او زندگی دے باتیں ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾ ਵਾਲਿਆ ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ ਦਾ ਕੇ ਕਲ ਜੋ ਕਿਉਂ ਨਾ ਲਾ ਲਿਆ ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿڑی ਗੱਲ ਦੇ ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ पीड़ त تو बि चल گل دے ہائے پتران دی कहिड़ी गल ए पुतरां पीड़ तां पखेरु बि चलंद जी ਕੁਝ ਪਿਆਰ ਜਤਲਾਦਿਆਂ ਨਿਭਾਈ ਦੀ ਅਖੀਰ ਜਿਹੜੀ ਉਹ ਰਸਮ ਨਿਭਾਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਬਣਾਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਦਾਤਾ ਅੱਦੀ ਅੱਦੀ ਦੁਹਾਂ ਦੇ ਸਰੀਰਾਂ ਉੱਤੇ ਪਾਦਿਆਂ ਇੱਕ ਹੋਰ ਗੱਲ ਕਹਿੰਦਾ ਦਇਆ ਸਿੰਘ ਬੜੇ ਹੀ ਗਰੀਬ ਮਾਪੇ ਇਸ ਜੱਗ ਲੋਕ ਕਿਦੇ ਪੁੱਤ ਗਏ ਨੇ ਬੜੇ ਹੀ ਕਰੀਬ ਮਾਪੇ ਇਸ ਜਗ ਵਿੱਚ ਪੈਨੇ ਪਰ ਕਫਨੋਂ ਬਗੈਰ ਤਸੋ ਕਿਦੇ ਪੁੱਤ ਗਏ ਨੇ ਕਲਗੀਧਰ ਪਾਤਸ਼ਾਹ ਨੇ ਸਿੰਘ ਦੀਆਂ ਮਿਹਣੇ ਭਰੀਆਂ ਗੱਲਾਂ ਸੁਣੀਆਂ ਇੱਕ ਜਵਾਬ ਕੀ ਦਿੱਤਾ ਸਾਹ ਸਿੰਘ ਜੀ ਤੇਖ ਸਾਹਿਬ ਬੋਲੇ ਦਸ਼ਮੇਸ਼ ਪਿਤਾ ਮੁੱਖੋਂ ਲਲਕਾਰ ਕੇ ਹੋ ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ ਵੇਖੀ ਨਾ ਮੈਦਾਨ ਵਿੱਚ ਤੂੰ ਜ਼ਰਾ ਨਿਗਾਹ ਮਾਰ ਕੇ ਸਿੰਘ ਵੀ ਸ਼ਹੀਦ ਕਨੇ ਹੋਏ ਵੱਖੇ ਵਾ ਕਿਦਾਂ ਪਾਦਿਆਂ ਸਾ ਸੰਗਤ ਇੱਕ icara ਮੇਰ ਨਾਲ ਸੰਜਿਆ ਕਰੋ ਮੇਰੀ ਵੀ ਇਸ ਪਾਵਨ ਸਥਾਨ ਤੇ ਹਾਜ਼ਰੀ ਲੱਗ ਜਾਵੇ ਮੋਲ حکم ہوا سکے جو یہ شیر میں دوبارہ کہاں بولے تشمیش ذرا کے لینا کی تو سنگا میرے پتان پیار کے ویخنا میدان تو ذرا نگا مار کے ਸ਼ੇਂਗ ਵੀ ਸ਼ਹੀਦ ਕਨੇ ਹੋਏ ਜਾਨਾ ਵਾਰ ਕੇ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਅਜ ਤਾਂ ਡਿਆ ਓ ਤਿਆ ਸਿੰਘਾ ਸਿੱਖੀ ਚ ਵਖੇਵਾ ਕਿਦਾਂ ਪਾਦਿਆ ਬਾਦਸ਼ਾਹ ਕੀ ਕਹਿ ਰਹੇ ਸਾਸingular ਜੀ ਕਲਮ ਸਫਰੀ ਸਾਹਿਬ ਦੀ ਦਾਸ ਤੁਹਾਡਾ ਤੁਹਾਡੇ ਚਰਨਾਂ 'ਚ ਕੁਛ ਕਹਿ ਰਿਹਾ ਹੈ ਖਾਲਸੇ ਨੂੰ ਛੱਡ ਪਿਆਰ ਮੈਂ ਪੁੱਤਾਂ ਦਾ ਜਤਾ ਦਿਆਂ ਓਏ ਦਇਆ ਸ਼ਿੰਗਾ ਸ਼ੀਖੀ 'ਚ ਵਖੇ ਵਾਂ ਕਿਦਾਂ ਪਾ ਦਿਆਂ ਆਖ ਸੋਖ ਮੇਲੇ மனா மத பய கே

جدو تک اے دا حساب نہیں او مکدا اجیت تے جو دی میں لاش نہیں او چکدا دیا سنگا مو حوالے تو تن کے تروڑ دے اجیت تے جو دا ਖਿਆਲ ਇੱਥੇ ਛੋੜ ਦੇ ਦਇਆ ਸਿੰਘਾ ਮੋਵਾਲੇ ਤਿੰਨ ਕੇ ਕਰੋੜ ਦੇ ਛੋੜ ਦੇ ਦੁਜਾਰਦਾ ਖਿਆਲ ਇੱਥੇ ਛੋੜ ਦੇ ਪੰਛ ਦੇ ਸ਼ਹੀਦ ਨਹੀਂ ਕਫਣਾ ਨੂੰ ਲੋੜ ਦੇ ਪੰਛ ਦੇ ਸ਼ਹੀਦ ਨਹੀਂ

ਹੋਰ ਵੀ ਨੇ ਲੰਮੀਆਂ ਇੱਕ ਹੋਰ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ ਸਾਸ ਸਿੰਘ ਭਾਈ ਦਇਆ ਸਿੰਘ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੇਰੇ ਸੀਨੇ ਵਿੱਚ ਜੋ ਦਿਲ ਹੈ ਦਿਲ ਨਹੀਂ ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ ਮੈਂ ਇਹ ਮਹਿਸੂਸ ਕਰਦਾ ਹਾਂ ਜਿੱਥੇ ਇਹਨਾ ਮੇਰੇ ਪਿਆਰੀਆਂ ਸਿੰਘਾਂ ਦੀਆਂ ਮੇਰੇ ਪੁੱਤਾਂ ਦੀਆਂ ਲਾਸ਼ਾਂ ਪਈਆਂ ਹਨ ਉਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ ਲੇਕਿਨ ਮੈਂ ਹੁਕਮ ਦਾ ਬੱਧਾ ਹਾਂ ਇੱਕ ਸ਼ੇਰ ਹੋ ਸਾਹ ਸੰਗ ਤੁਹਾਡੀ ਨਜ਼ਰ ਹੈ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕ ਕੀ ਕਹਿਣਗੇ ਕਹਿਣ ਲਖਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਮੇਰੀ ਰੂਹ ਇਸ ਮੌਤ ਦੇ ਨੂੰ ਲੋਚੀ ਦੀ ਰਹੀ ਆਹਾਂ ਇਹਨਾ ਮੇਣਿਆ ਤੋਂ ਸਮਝਾਂ ਮਾਨੰਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਲੇਕਿਨ ਸੁਣ ਕੀ ਨਹੀਂ ਸਾਹ ਸਕਦਾ ਸਾਸ ਜੀ ਪਾਤਸ਼ਾਹ ਕਹਿੰਦੇ ਨੇ ਮੈਨੂੰ ਰਤਾ समझे ते पुत होर समझे ਸ਼ੇਰ ਦਾ ਮੁਕਾਬਲ ਸਾਹਿਬ ਦਾ ਹੁਕਮ ਹੈ ਆਖਰੀ ਫਿਰ ਮੈਂ ਆਪ ਜੀ ਨਾਲ ਸਾਂਝਾ ਕਰਾਂ ਮੈਨੂੰ ਰੱਬਾ ਮੈਨੂੰ ਦੇ ਸ਼ੱਕ ਜੰਗ ਦਾ ਚੋਰ ਸਮਝੇ ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਰਾਹੀ ਕੋਈ प्रीत मंज़ा ए त मंज़ल मुकाम दा, देखे आना राही कोई प्रीतिय मंज़ल मंज़ल मुकाम वेख न ਹੰਸਾ ਜਹੇ ਪਿਆਸੀਆਂ ਪੁੱਤਰਾਂ ਨੂੰ ਮੂ ਮੌਤ ਦੇ ਪਾਵਦਾ ਵਖੇ ਆਨਾ ਪੈਰ ਪੈਰ ਤੇ ਰਾਜ ਨੂੰ लाशते जीत ख़ुशी गवेख न पिता कोई बि पुतदी लाशु तेत ख़ुशी गवदा वेख ਨਖਿਆ ਨਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ